ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਸੁਣਾਵਾਂਗੇ ਕਿ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਕੀ ਵਰ ਦਿੱਤਾ। ਸ਼੍ਰੀ ਅਮਰਦਾਸ ਜੀ ਨੇ ਘਾਲ ਘਾਲਣੀ। ਗੁਰੂ ਜੀ ਪਾਸ ਆਣ ਕੇ ਜਦ ਕੁਝ ਦਿਨ ਬੀਤ ਗਏ ਤਾਂ ਆਪ ਜੀ ਭਾਈ ਬੁੱਢਾ ਜੀ ਤੋਂ ਆਗਿਆ ਲੈ ਕੇ ਹੋਰ ਸਿੱਖਾਂ ਵਾਂਗੂ ਗੁਰੂ ਘਰ ਦੀ ਸੇਵਾ ਵਿੱਚ ਲੱਗ ਗਏ। ਅੰਮ੍ਰਿਤ ਵੇਲੇ ਗੁਰੂ ਜੀ ਵਾਸਤੇ ਜਲ ਦੀਆਂ ਗਾਗਰਾਂ ਲਿਆ ਕੇ ਇਸ਼ਨਾਨ ਕਰਾਉਣਾ, ਫਿਰ ਬਸਤਰ ਸਾਫ਼ ਕਰਕੇ ਆਪ ਇਕਾਂਤ ਹੋ ਕੇ ਗੁਰੂ ਜੀ ਦੀ ਮੂਰਤੀ ਦਾ ਧਿਆਨ ਕਰਕੇ ਬੈਠ ਜਾਂਦੇ। ਸਿਮਰਨ ਤੋਂ ਉੱਠ ਕੇ ਲੰਗਰ ਵਾਸਤੇ ਪਾਣੀ ਲਿਆਉਂਦੇ, ਝਾੜੂ ਦਿੰਦੇ ਅਤੇ ਬਰਤਨ ਮਾਂਜਦੇ। ਆਪ ਜੀ ਸੇਵਾ ਵਿੱਚ ਇਤਨੇ ਤਤਪਰ ਰਹਿੰਦੇ ਕਿ ਆਪ ਜੀ ਨੂੰ ਖਾਣ ਪੀਣ ਤੇ ਪਹਿਨਣ ਦੀ ਵੀ ਕੋਈ ਲਾਲਸਾ ਨਾ ਰਹੀ। ਅਣਥੱਕ ਰਾਤ ਦਿਨ ਸੇਵਾ ਕਰਨ ਕਰਕੇ ਆਪ ਜੀ ਦਾ ਸਰੀਰ ਲਿੱਸਾ ਹੋ ਗਿਆ ਅਤੇ ਸਰੀਰ ਦੇ ਪਹਿਨਣ ਵਾਲੇ ਕੱਪੜੇ ਵੀ ਮਸਤਾਨੇ ਰਹਿੰਦੇ ਸਨ। ਗੁਰੂ ਜੀ ਨੇ ਆਪ ਜੀ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਇੱਕ ਪਰਨਾ ਦਿੱਤਾ, ਜੋ ਆਪ ਜੀ ਨੇ ਗੁਰੂ ਜੀ ਦਾ ਪ੍ਰਸ਼ਾਦ ਸਮਝ ਕੇ ਸਿਰ ਉੱਤੇ ਲਪੇਟ ਲਿਆ। ਆਪ ਜੀ ਤਨ ਕਰਕੇ ਗੁਰੂ ਜੀ ਦੀ ਸੇਵਾ ਅਤੇ ਮਨ ਕਰਕੇ ਗੁਰੂ ਜੀ ਦਾ ਨਾਮ ਚਿੰਤਨ ਕਰਦੇ ਰਹਿੰਦੇ ਸਨ। ਆਪ ਜੀ ਦੀ ਘੋਰ ਸੇਵਾ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਜਿਹੜਾ ਪਰਨਾ ਸਾਲ ਦੇ ਸਾਲ ਬਖਸ਼ੀਸ਼ ਕਰਦੇ, ਉਹ ਆਪ ਜੀ ਪਹਿਲੀਆਂ ਦੇ ਉੱਤੇ ਹੀ ਸਿਰ ਉੱਤੇ ਬੰਨ੍ਹੀ ਜਾਂਦੇ। ਇਸ ਤਰ੍ਹਾਂ ਜਦ 11 ਸਾਲ ਬੀਤ ਗਏ ਤਾਂ ਇਹਨਾਂ ਪਰਨਿਆਂ ਦਾ ਆਪ ਜੀ ਨੇ ਸਿਰ ਉੱਤੇ ਇੱਕ ਵੱਡਾ ਮੜਾਸਾ ਬੱਝ ਗਿਆ। ਆਪ ਜੀ ਦਾ ਸਰੀਰ ਪਤਲਾ ਤੇ ਮਧਰਾ ਸੀ, ਜੋ ਬਿਰਧ ਅਵਸਥਾ ਦੇ ਕਾਰਨ ਬਹੁਤ ਨਿਰਬਲ ਹੋ ਚੁੱਕਾ ਸੀ। ਵਰ ਦੀ ਪ੍ਰਾਪਤੀ। ਇੱਕ ਦਿਨ ਆਪ ਜੀ ਨਿੱਤ ਦੇ ਨੇਮ ਅਨੁਸਾਰ ਗੁਰੂ ਜੀ ਦੇ ਇਸ਼ਨਾਨ ਲਈ ਅੰਮ੍ਰਿਤ ਵੇਲੇ ਪਾਣੀ ਦੀ ਗਾਗਰ ਸਿਰ 'ਤੇ ਚੁੱਕ ਕੇ ਲਈ ਆ ਰਹੇ ਸਨ ਕਿ ਰਸਤੇ ਵਿੱਚ ਇੱਕ ਜੁਲਾਹੇ ਦੀ ਖੱਡੀ ਦੇ ਕਿੱਲੇ ਨਾਲ ਆਪ ਜੀ ਨੂੰ ਠੇਡਾ ਲੱਗਾ, ਜਿਸ ਨਾਲ ਆਪ ਜੀ ਖੱਡੀ ਵਿੱਚ ਡਿੱਗ ਪਏ। ਜਦ ਆਪ ਜੀ ਦੇ ਡਿੱਗਣ ਦਾ ਖੜਾਕਾ ਜੁਲਾਹੇ ਨੇ ਸੁਣਿਆ ਤਾਂ ਉਸਨੇ ਜੁਲਾਹੀ ਨੂੰ ਪੁੱਛਿਆ ਕਿ ਬਾਹਰ ਕੌਣ ਹੈ? ਕੌਣ ਚੋਰ ਹੈ ਜਾਂ ਕੋਈ ਹੋਰ ਪੁਰਸ਼? ਜੁਲਾਹੀ ਨੇ ਕਿਹਾ, ਐਸ ਵੇਲੇ ਹੋਰ ਕੌਣ ਹੋ ਸਕਦਾ ਹੈ? ਅਮਰੂ ਨਿਥਾਵਾ ਹੀ ਹੋਵੇਗਾ, ਜਿਹੜਾ ਰਾਤ ਦਿਨ ਕੁੜਮ ਦਾ ਪਾਣੀ ਢੋਂਦਾ ਫਿਰਦਾ ਹੈ। ਜੁਲਾਹੀ ਦੀ ਇਹ ਗੱਲ ਸੁਣ ਕੇ ਸ਼੍ਰੀ ਅਮਰਦਾਸ ਜੀ ਨੇ ਕਿਹਾ, ਕਮਲੀਏ, ਮੈਂ ਨਿਥਾਵਾ ਨਹੀਂ ਹਾਂ, ਮੈਂ ਗੁਰੂ ਵਾਲਾ ਹਾਂ। ਤੂੰ ਝੱਲੀ ਹੈ ਜੋ ਇਸ ਤਰ੍ਹਾਂ ਕਹਿੰਦੀ ਹੈ। ਇਹ ਗੱਲ ਕਰਕੇ ਆਪ ਜੀ ਗਾਗਰ ਚੁੱਕ ਕੇ ਗੁਰੂ ਜੀ ਪਾਸ ਆ ਗਏ। ਗੁਰੂ ਜੀ ਨੂੰ ਯਥਾ ਨੇਮ ਇਸ਼ਨਾਨ ਕਰਾ ਕੇ ਹੋਰ ਸੇਵਾ ਵਿੱਚ ਲੱਗ ਗਏ। ਉੱਧਰ ਆਪ ਜੀ ਦੇ ਬਚਨ ਨਾਲ ਜੁਲਾਹੀ ਕਮਲਿਆਂ ਵਾਂਗੂ ਅਰਲ ਬਰਲ ਬੋਲਣ ਲੱਗ ਪਈ। ਜਦ ਦਿਨ ਚੜ੍ਹਿਆ ਤਾਂ ਅੰਤਰਜਾਮੀ ਗੁਰੂ ਜੀ ਨੇ ਜੁਲਾਹੀ ਨੂੰ ਸੱਦ ਕੇ ਪੁੱਛਿਆ ਕਿ ਅੱਜ ਅੰਮ੍ਰਿਤ ਵੇਲੇ ਕੀ ਗੱਲ ਹੋਈ ਸੀ, ਸੱਚ ਦੱਸਣਾ। ਜੁਲਾਹੇ ਨੇ ਕਿਹਾ, ਮਹਾਰਾਜ, ਜਦ ਤੁਹਾਡੇ ਸੇਵਾਦਾਰ ਬਾਬਾ ਜੀ ਪਾਣੀ ਦਾ ਗਾਗਰ ਲਈ ਆਉਂਦੇ ਸਾਡੀ ਖੱਡੀ ਦੇ ਕਿੱਲੇ ਨਾਲ ਠੇਡਾ ਖਾ ਕੇ ਡਿੱਗ ਪਏ ਤਾਂ ਮੈਂ ਪੁੱਛਿਆ, ਕੌਣ ਹੈ? ਮੇਰੀ ਇਸ ਇਸਤਰੀ ਨੇ ਕਿਹਾ ਕਿ ਇਹ ਅਮਰੂ ਨਿਥਾਵਾ ਹੋਵੇਗਾ। ਅੱਗੋਂ ਇਹਨਾਂ ਨੇ ਕਿਹਾ, ਕਮਲੀਏ, ਤੂੰ ਝੱਲੀ ਏਂ? ਮੈਂ ਗੁਰੂ ਵਾਲਾ ਹਾਂ, ਨਿਥਾਵਾ ਨਹੀਂ। ਇਹਨਾਂ ਦੇ ਇਸ ਬਚਨ ਨਾਲ ਹੀ ਮੇਰੀ ਇਸਤਰੀ ਝੱਲੀ ਹੋ ਗਈ ਹੈ। ਆਪ ਕਿਰਪਾ ਕਰਕੇ ਸਾਨੂੰ ਬਖਸ਼ ਦਿਓ ਅਤੇ ਇਸ ਨੂੰ ਰਾਜੀ ਕਰ ਦਿਓ, ਨਹੀਂ ਤਾਂ ਮੇਰਾ ਘਰ ਵੀਰਾਨ ਹੋ ਜਾਵੇਗਾ। ਜੁਲਾਹੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਸ਼੍ਰੀ ਅਮਰਦਾਸ ਜੀ ਨਿਥਾਵਿਆਂ ਦਾ ਥਾਂ ਹੈ, ਨਿਮਾਣਿਆਂ ਦਾ ਮਾਣ ਹੈ, ਨਿਓਟਿਆਂ ਦੀ ਓਟ ਹੈ, ਨਿਥਰਿਆਂ ਦੀ ਧਿਰ ਹੈ, ਨਿਆਸਰਿਆਂ ਦਾ ਆਸਰਾ ਹੈ। ਇਤਿਆਦਿਕ 12 ਵਰ ਦੇ ਕੇ ਗੁਰੂ ਜੀ ਨੇ ਆਪ ਜੀ ਨੂੰ ਗਲ ਨਾਲ ਲਾ ਲਿਆ ਅਤੇ ਬਚਨ ਕੀਤਾ ਕਿ ਹੁਣ ਤੁਸੀਂ ਮੇਰਾ ਹੀ ਰੂਪ ਹੋ ਗਏ ਹੋ। ਉਪਰੰਤ ਕਿਰਪਾ ਦ੍ਰਿਸ਼ਟੀ ਕਰਕੇ ਜੁਲਾਹੀ ਵੱਲ ਵੇਖ ਕੇ ਉਸ ਨੂੰ ਰਾਜੀ ਕਰ ਦਿੱਤਾ ਅਤੇ ਉਹ ਨਮਸਕਾਰ ਕਰਕੇ ਗੁਰੂ ਜੀ ਦੇ ਗੁਣ ਗਾਉਂਦੇ ਘਰ ਨੂੰ ਚਲੇ ਗਏ। ਸ਼੍ਰੀ ਅਮਰਦਾਸ ਜੀ ਨੂੰ ਬਖਸ਼ੀਸ਼। ਉਪਰੰਤ ਗੁਰੂ ਜੀ ਨੇ ਆਪ ਜੀ ਦੇ ਸਿਰ ਤੋਂ 11 ਸਾਲਾਂ ਦੇ ਹੇਠ ਉੱਤੇ ਬੱਧੇ ਹੋਏ ਪਰਨਿਆਂ ਦੀ ਪੰਡ ਆਪ ਜੀ ਦੇ ਸਿਰ ਤੋਂ ਲਾਹ ਦਿੱਤੀ ਅਤੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਇਸ਼ਨਾਨ ਕਰਾ ਕੇ ਨਵੇਂ ਕੱਪੜੇ ਪਹਿਨਾਓ। ਅੱਜ ਤੋਂ ਇਹ ਸਾਡਾ ਰੂਪ ਹੀ ਹਨ। ਸਾਡੇ ਪਿੱਛੋਂ ਗੁਰੂ ਬਾਬਾ ਜੀ ਦੀ ਗੱਦੀ ਉੱਤੇ ਇਹ ਬਿਰਾਜਮਾਨ ਹੋਣਗੇ। ਸ਼੍ਰੀ ਅਮਰਦਾਸ ਜੀ ਨੇ Goindval ਚਲੇ ਜਾਣਾ। ਇਸ ਗੱਲ ਨੂੰ ਅਜੇ ਥੋੜ੍ਹੇ ਹੀ ਦਿਨ ਹੋਏ ਸਨ ਕਿ ਇੱਕ ਗੋਂਦੇ ਖੱਤਰੀ ਨੇ ਗੁਰੂ ਜੀ ਪਾਸ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰਾ ਪਿੰਡ ਬਿਆਸਾ ਦਰਿਆ ਦੇ ਕੰਢੇ ਉੱਤੇ ਹੈ, ਜਿਸ ਨੂੰ ਭੂਤ ਪ੍ਰੇਤ ਵਸਣ ਨਹੀਂ ਦਿੰਦੇ। ਆਪ ਕਿਰਪਾ ਕਰਕੇ ਉੱਥੇ ਚਰਨ ਪਾ ਕੇ ਮੇਰਾ ਨਗਰ ਵਸਾਉਣਾ ਕਰੋ। ਉੱਥੇ ਆਪ ਜੀ ਦੇ ਨਿਵਾਸ ਵਾਸਤੇ ਮੈਂ ਸੁੰਦਰ ਮਕਾਨ ਬਣਾ ਦਿਆਂਗਾ ਅਤੇ ਹੋਰ ਵੀ ਹਰ ਤਰ੍ਹਾਂ ਸੇਵਾ ਕਰਦਾ ਰਹਾਂਗਾ। ਗੋਂਦੇ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਪਹਿਲਾਂ ਆਪਣੇ ਵੱਡੇ ਪੁੱਤਰ ਦਾਸੂ ਜੀ ਨੂੰ, ਫਿਰ ਛੋਟੇ ਪੁੱਤਰ ਦਾਤੂ ਜੀ ਨੂੰ ਕਿਹਾ ਕਿ ਇਸ ਦੇ ਨਾਲ ਚਲੇ ਜਾਓ ਅਤੇ ਉੱਥੇ ਹੀ ਨਿਵਾਸ ਕਰਨਾ। ਪਰ ਜਦ ਦੋਹਾਂ ਪੁੱਤਰਾਂ ਨੇ ਨਾਂਹ ਕਰ ਦਿੱਤੀ ਤਾਂ ਫਿਰ ਗੁਰੂ ਜੀ ਨੇ ਅਮਰਦਾਸ ਜੀ ਨੂੰ ਆਖਿਆ ਕਿ ਇਸ ਗੋਂਦੇ ਨਾਲ ਤੁਸੀਂ ਜਾਓ ਅਤੇ ਇਸ ਦੀ ਸਹਾਇਤਾ ਕਰੋ। ਗੁਰੂ ਜੀ ਦਾ ਹੁਕਮ ਮੰਨ ਕੇ ਆਪ ਜੀ ਝਟਪਟ ਹੀ ਤਿਆਰ ਹੋ ਗਏ। ਤਦ ਗੁਰੂ ਜੀ ਨੇ ਆਪਣੇ ਹੱਥ ਦੀ ਇੱਕ ਸੋਟੀ ਦਿੱਤੀ ਅਤੇ ਆਖਿਆ ਕਿ ਜਦ ਇਸ ਸੋਟੀ ਨੂੰ ਤੁਸੀਂ ਪਿੰਡ ਦੀ ਜੂਹ ਵਿੱਚ ਜਾ ਕੇ ਹਵਾ ਵਿੱਚ ਉੱਚੀ ਕਰਕੇ ਹਿਲਾਓਗੇ ਤਾਂ ਇਸ ਨੂੰ ਦੂਰੋਂ ਹੀ ਵੇਖ ਕੇ ਭੂਤ ਪ੍ਰੇਤ ਪਿੰਡ ਛੱਡ ਕੇ ਭੱਜ ਜਾਣਗੇ। ਇਸ ਤਰ੍ਹਾਂ ਜਦ ਸੋਟੀ ਲੈ ਕੇ ਸ਼੍ਰੀ ਅਮਰਦਾਸ ਜੀ ਗੋਂਦੇ ਨਾਲ ਗਏ ਤਾਂ ਆਪ ਜੀ ਦੇ ਹੱਥ ਵਿੱਚ ਸੋਟੀ ਹਿਲਦੀ ਵੇਖ ਕੇ ਸਭ ਭੂਤ ਪ੍ਰੇਤ ਨਗਰ ਖਾਲੀ ਕਰਕੇ ਦੌੜ ਗਏ। Goindval ਦੀ ਉਸਾਰੀ। ਜਦ ਭੂਤਾਂ ਪ੍ਰੇਤਾਂ ਤੋਂ ਨਗਰ ਅਸਥਾਨ ਸਾਫ਼ ਹੋ ਗਿਆ ਤਾਂ ਗੋਂਦੇ ਨੇ ਬਹੁਤ ਸਾਰੇ ਰਾਜ ਮਜ਼ਦੂਰ ਲਗਾ ਕੇ ਗੁਰੂ ਜੀ ਦੇ ਨਿਵਾਸ ਵਾਸਤੇ ਮਕਾਨ ਤਿਆਰ ਕਰਵਾ ਦਿੱਤੇ। ਉਪਰੰਤ ਆਪ ਜੀ ਗੁਰੂ ਜੀ ਦੇ ਦਰਸ਼ਨ ਕਰਨ ਖਡੂਰ ਆਏ ਤਾਂ ਆਪ ਜੀ ਤੋਂ ਸਾਰੀ ਵਾਰਤਾ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਕਿਹਾ ਕਿ ਪੁਰਖਾ, ਸਾਡਾ ਬਚਨ ਮੰਨ ਕੇ ਹੁਣ ਆਪਣੇ ਸਾਰੇ ਪਰਿਵਾਰ ਨੂੰ ਬਾਸਰਕੇ ਤੋਂ Goindval ਹੀ ਲੈ ਆਓ।
ਗੁਰੂ ਜੀ ਦਾ ਹੁਕਮ ਮੰਨ ਕੇ ਆਪ ਜੀ ਆਪਣੇ ਸਾਰੇ ਪਰਿਵਾਰ ਨੂੰ ਬਾਸਰਕੇ ਤੋਂ ਸੰਮਤ 1603 ਵਿੱਚ ਲੈ ਆਏ ਅਤੇ ਆਪਣੇ ਨਵੇਂ ਬਣੇ ਮਕਾਨਾਂ ਵਿੱਚ ਨਿਵਾਸ ਕਰਾ ਦਿੱਤਾ।
ਤਾਂ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਇਹੋ ਜਿਹੀ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਲੋਕਾਂ ਨੂੰ ਹੋਰ ਸਿੱਖ ਇਤਿਹਾਸ ਬਾਰੇ ਪਤਾ ਲੱਗੇ। ਫਿਰ ਮਿਲਾਂਗੇ ਤੇ ਕਰਾਂਗੇ Sikhi Di gall. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।